ਕੀ ਉਸ ਦਿਨ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈਗਾ, ਕੋਈ ਪਾਰਟੀ ਬਣਾਉਣ ਨੂੰ ਲੈ ਕੇ ਵੱਡਾ ਐਲਾਨ ਕੀਤਾ ਜਾ ਸਕਦਾ? ਕਿਉਂਕਿ ਜਿਹੜੇ ਸਾਂਸਦ ਫਰੀਦਕੋਟ ਤੋਂ ਹੈਗੇ ਨੇ ਸਰਬਜੀਤ ਖਾਲਸਾ, ਉਹਨਾਂ ਦੇ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਸੀਗਾ ਕਿ ਜਲਦ ਜਿਹੜਾ ਪਾਰਟੀ ਦਾ ਐਲਾਨ ਹੈ ਉਹ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਨਹੀਂ, ਅਜੇ ਸਾਡਾ ਫਿਲਹਾਲ ਤੇ ਜਿਹੜੇ ਸਾਡੇ ਪੁਰਾਣੇ ਮਸਲੇ ਉਹਨਾਂ ਵਾਸਤੇ ਧਿਆਨ ਦੇਣ ਦੀ ਲੋੜ ਆ। ਫਿਰ ਵੀ ਸੰਗਤਾਂ ਦੀ ਜੋ ਰਾਏ ਲੈ ਕੇ ਕੋਈ ਅੱਗੇ ਆਉਣ ਵਾਲੇ ਸਮੇਂ 'ਚ ਜੇ ਕੋਈ ਇਹੋ ਜਿਹੀ ਲੋੜ ਮਹਿਸੂਸ ਹੋਊਗੀ, ਕਿ ਪਾਰਟੀਆਂ ਤੇ ਪਹਿਲਾਂ ਹੀ ਸਾਡੇ ਕੋਲ ਬਹੁਤ ਹੈ, ਤੇ ਅਸੀਂ ਸੋਚਦੇ ਹਾਂ ਕਿ ਜਿਹੜਾ ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਡੀਆਂ, ਅਕਾਲੀ ਦਲ ਦਾ ਬੜਾ ਵੱਡਾ ਇਤਿਹਾਸ ਸੀਗਾ ਤੇ ਉਹਨੂੰ ਕੁਛ ਪਰਿਵਾਰਵਾਦ ਦੇ ਵਿੱਚ ਫਸ ਕੇ ਉਹਦੇ ਜਿਹੜੇ ਅੱਜ ਜੋ ਹਾਲਾਤ 'ਚ ਪਹੁੰਚਾ ਤਾ ਕਿ ਉਹਨੂੰ ਦੁਬਾਰਾ ਸੁਰਜੀਤ ਕਰਨ ਦੀ ਲੋੜ ਆ ਕਿ ਸਾਰਾ ਇੱਕ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਵੇ। ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰਿਆਂ ਦੀ ਰਾਏ ਵੀ ਜਿਹੜੀ ਹੈ ਕਿ ਅਸੀਂ ਸੋਚਦੇ ਹਾਂ ਕਿ ਸਾਰਿਆਂ ਦੇ ਸੁਝਾਵਾਂ ਨਾਲ ਹੀ ਕੋਈ ਅੱਗੇ ਆਉਣ ਵਾਲੇ ਸਮੇਂ 'ਚ ਕਦਮ ਪੁੱਟਿਆ।
ਤੁਹਾਡੀ ਜਿਹੜੇ ਸਾਂਸਦ ਹੈ ਭਾਈ Amritpal Singh, ਉਹਨਾਂ ਨਾਲ ਕਦੋਂ ਅਖੀਰਲੀ ਗੱਲਬਾਤ ਹੋਈ ਔਰ ਕਿਹੜੀਆਂ-ਕਿਹੜੀਆਂ ਗੱਲਾਂ ਉਹਨਾਂ ਦੇ ਨਾਲ ਜਿਹੜੀਆਂ ਹੋਈਆਂ ਹੈਗੀਆਂ ਨੇ? ਕੋਈ ਪਾਰਟੀ ਬਣਾਉਣ ਨੂੰ ਲੈ ਕੇ ਜਾਂ ਰਿਹਾਈ ਨੂੰ ਲੈ ਕੇ ਕੋਈ ਗੱਲਬਾਤ ਹੋਈ ਜੀ?
ਨਹੀਂ, ਉਹ ਤੇ ਅਸੀਂ ਜਦੋਂ 5 ਤਰੀਕ ਨੂੰ ਉਹ ਸਹੁੰ ਚੁੱਕਣ ਵਾਸਤੇ ਆਏ ਸੀ, ਉਦੋਂ ਹੀ ਉਹ ਪਿਛਲੇ ਮਹੀਨੇ ਉਦੋਂ ਮਿਲੇ ਸੀ ਸਾਨੂੰ, ਤੇ ਉਹਨਾਂ ਨੇ ਵੀ ਉਸ ਟਾਈਮ 'ਤੇ ਸੰਗਤਾਂ ਦਾ ਹੀ ਧੰਨਵਾਦ ਕੀਤਾ ਸੀ ਕਿ ਉਹਨਾਂ ਨੇ ਮੈਨੂੰ ਬਹੁਤ ਵੱਡਾ ਪਿਆਰ ਮਾਣ ਦਿੱਤਾ ਤੇ ਮੈਂ ਸਦਾ ਉਹਨਾਂ ਦਾ ਅਹਿਸਾਨਮੰਦ ਰਹੂੰਗਾ। ਤੇ ਦੂਸਰਾ ਮੇਰੇ ਵੱਲੋਂ ਉਹਨਾਂ ਨੂੰ ਫਤਿਹ ਬੁਲਾਇਓ। ਤੇ ਇੱਕ ਉਹਨਾਂ ਵੀ ਸੋਚੇ, ਉਹਨਾਂ ਨੂੰ ਵੀ ਇਹ ਸੀ ਕਿ ਆਪਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਕਿ ਉਹਨੂੰ ਇੱਕ ਸਾਡੀਆਂ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਦੀ ਲੋੜ ਆ। ਤੇ ਇਸ ਕਰਕੇ ਸੰਗਤਾਂ ਨੂੰ ਮੇਰੇ ਵੱਲੋਂ, ਉਹਨਾਂ ਵੱਲੋਂ ਵੀ, ਅਸੀਂ ਵੀ ਬਾਕੀ ਪੂਰੇ ਜਥੇਬੰਦੀ ਵੱਲੋਂ ਵੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ 'ਚ ਵੱਧ ਤੋਂ ਵੱਧ ਤੁਸੀਂ ਆਪਣਾ ਯੋਗਦਾਨ ਪਾਓ, ਵੋਟਾਂ ਬਣਾਓ। ਵੋਟਾਂ ਬਣਾਉਣ ਤੋਂ ਬਾਅਦ ਚੰਗੇ ਯੋਗ ਉਮੀਦਵਾਰਾਂ ਦੀ ਆਪਾਂ ਚੋਣ ਕਰਕੇ ਤੇ ਉਹ ਉਸ ਪ੍ਰਬੰਧ 'ਚ ਆਪਾਂ ਸਹੀ ਲੋਕਾਂ ਦੇ ਹੱਥ 'ਚ ਦਈਏ ਤੇ ਜਿਹੜਾ ਕਿ ਸਾਡੀ ਕੌਮ ਦੇ ਜਿਹੜਾ ਏਡਾ ਵੱਡਾ ਅਦਾਰਾ ਉਹ ਸਾਡੀ ਕੌਮ ਦੇ ਹਿੱਤ 'ਚ ਕੰਮ ਕਰੇ।
ਚਰਨਜੀਤ ਚੰਨੀ ਹੋਣਾ ਦੇ ਵੱਲੋਂ ਜਿਹੜਾ ਸੰਸਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਜਿਹੜਾ ਚੁੱਕਿਆ ਗਿਆ ਸੀਗਾ, ਕੀ ਉਸ ਤੋਂ ਬਾਅਦ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਜਾਂ ਕਿਸੇ ਤਰੀਕੇ ਦੀ ਹੋਰ ਗੱਲਬਾਤ?
ਨਹੀਂ, ਉਹਦੇ ਨਾਲ ਸਾਡੀ ਡਾਇਰੈਕਟਲੀ ਤਾਂ ਕੋਈ ਗੱਲਬਾਤ ਨਹੀਂ ਹੋਈ, ਪਰ ਅਸੀਂ ਸੋਚਦੇ ਹਾਂ ਕਿ ਉਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਸੀ ਨਾ, ਇੱਕ ਪੰਜਾਬੀ ਹੋਣ ਦੀ, ਇੱਕ ਸਿੱਖ ਹੋਣ ਦੀ, ਉਹਨਾਂ ਨੇ ਬਖੂਬੀ ਨਿਭਾਈ ਕਿ ਜੋ ਸਾਡੇ ਕੌਮ ਨਾਲ ਧੱਕੇ ਹੋ ਰਹੇ ਆ, ਤੇ ਉਹਦੇ ਵਾਸਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਪਹਿਲਾਂ ਵੀ ਉਹ ਆਵਾਜ਼ ਚੱਕਦੇ ਰਹੇ ਆ ਤੇ ਹੁਣ ਵੀ ਉਹਨਾਂ ਨੇ ਜਿਹੜੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਆ, ਤੇ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਹਮੇਸ਼ਾ ਸੱਚ ਦੇ ਤੇ ਪਹਿਰਾ ਦੇ ਸਕਣ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਥੇ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਕਿ ਉਹਨਾਂ ਦੀ ਇਸ ਦੇ ਵਿੱਚ ਕੀ ਕਾਰਗੁਜ਼ਾਰੀ ਜਿਹੜੀ ਹੈ ਉਹ ਹੋਣੀ ਚਾਹੀਦੀ ਸੀਗੀ?
ਨਹੀਂ, ਉਹਨਾਂ ਦੀ ਕਾਰਗੁਜ਼ਾਰੀ ਸਹੀ ਨਹੀਂ ਕਰਕੇ ਤੇ ਇਹ ਸਾਰਾ ਕੁਝ ਵਾਪਰ ਰਿਹਾ। ਸਾਡੀ ਕੌਮ 'ਚ ਸਹੀ ਤਰੀਕਾਂ ਦੇ ਸਹੀ ਸਹੀ ਜਿਹੜੇ ਸਾਨੂੰ ਸਿੱਖਿਆ ਦੇ ਅਦਾਰੇ, ਹੌਸਪੀਟਲ ਜਾਂ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਸੀ, ਉਹ ਪ੍ਰੋਪਰ ਉਹਨਾਂ ਨੇ ਨਹੀਂ ਬਣਾਈਆਂ। ਫਿਰ ਉਹ ਇਹਦੀ ਵਜ੍ਹਾ ਨਾਲ ਉਹ ਸਾਡੇ ਦੂਜਿਆਂ ਧਰਮਾਂ ਦੇ ਲੋਕਾਂ ਕੋਲ ਜਾਣਾ ਪੈ ਰਿਹਾ, ਤੇ ਉਹ ਫਿਰ ਸਾਨੂੰ ਆਪਣੇ ਹਿਸਾਬ ਨਾਲ ਉਹ ਉਧਰ ਕਨਵਰਟ ਕਰ ਰਹੇ। ਸਕੂਲ ਵੀ ਹੁਣ ਦੇਖੋ ਕਿ ਮੈਕਸੀਮਮ ਸ਼ੁਰੂ ਕ੍ਰਿਸਚੀਅਨਿਟੀ ਦੇ, ਸਾਡੇ ਆਪਣੇ ਕੌਮ ਨੇ ਕਿਉਂ ਨਹੀਂ ਬਣਾਏ? ਫਿਰ ਜੇ ਬਣਾਏ ਵੀ ਆ ਤੇ ਉਹ ਇੰਨੇ ਮਹਿੰਗੇ ਤੇ ਉਹਨਾਂ ਦਾ ਕੋਈ ਸਟੈਂਡਰਡ ਵੀ ਉਸ ਲੈਵਲ ਦਾ ਨਹੀਂ ਹੈਗਾ। ਜੇ ਸਾਡੇ ਕੋਈ ਹੌਸਪੀਟਲ ਥੋੜ੍ਹੇ ਬਹੁਤੇ ਹੈਗੇ ਤੇ ਉੱਥੇ ਵੀ ਬਹੁਤ ਕੋਈ ਕਰਪਸ਼ਨ ਦਾ ਬੋਲਬਾਲਾ ਵਾ ਜਾਂ ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਸਾਡੇ ਗੁਰੂਆਂ ਦੇ ਨਾਂ 'ਤੇ ਹੋਣ ਤੇ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਉੱਥੇ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ। ਤੇ ਅਸੀਂ ਚਾਹੁੰਦੇ ਹਾਂ ਕਿ ਇਸੇ ਕਰਕੇ ਅਸੀਂ ਸ਼੍ਰੋਮਣੀ ਕਮੇਟੀ 'ਚ ਜ਼ਿਆਦਾ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠੋ, ਜਾਗੋ ਤੇ ਇਹਦੇ 'ਚ ਆਪਣਾ ਯੋਗਦਾਨ ਪਾਓ ਤੇ ਆਪਾਂ ਜਿਹੜੇ ਸਹੀ ਹੱਥਾਂ 'ਚ ਲੈ ਕੇ ਆਈਏ, ਤੇ ਜੋ ਸਾਡੇ ਇਹ ਧਰਮ ਪਰਿਵਰਤਨ ਦਾ ਮਸਲਾ, ਨਸ਼ਿਆਂ ਦਾ ਮਸਲਾ ਵਾ, ਜਿਹੜੀ ਸਾਡੀ ਸਿੱਖਿਆ ਦਾ ਮਸਲਾ ਵਾ, ਸਾਡੇ ਧਰਮ ਪ੍ਰਚਾਰ ਦਾ ਮਸਲਾ, ਸਾਰਿਆਂ ਨੂੰ ਅਸੀਂ ਤਾਂ ਹੀ ਸੋਲਵ ਕਰ ਸਕਦੇ ਹਾਂ।